ਦੋਸਤੋ, ਨਮਸਕਾਰ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਕੱਤਕ ਮਹੀਨਾ ਚੜ੍ਹ ਗਿਆ ਹੈ, ਦੀਵਾਲੀ ਦੇ ਦਿਨ ਹੈ ਤੇ ਬਾਜ਼ਾਰਾਂ ਵਿੱਚ ਰੌਣਕਾਂ ਨੇ, ਵਧੀਆ ਲੋਕੀ ਤੁਰੇ ਫਿਰਦੇ ਆ ਆਪੋ ਆਪਣੇ ਕੰਮ ਕਰਨ ਲਈ। ਤੇ ਸਾਥੀਓ, ਤੁਹਾਨੂੰ ਸਾਰਿਆਂ ਨੂੰ ਦੁਆਵਾਂ, ਸ਼ੁਭ ਕਾਮਨਾਵਾਂ। ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਤੁਸੀਂ ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਆਪਣੇ ਕੰਮ ਕਾਰ ਕਰਦੇ ਰਹੋ। ਮੈਂ ਵਿਵੇਕ, Vivek Sahitak Sansaar ਚੈਨਲ ਲੈ ਕੇ ਹਾਜ਼ਰ ਹਾਂ। ਤੇ ਇਸ ਚੈਨਲ ਦੇ ਵਿੱਚ ਅਕਸਰ ਹੀ ਆਪਾਂ ਗੀਤ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਤੁਸੀਂ ਉਹਨਾਂ ਨੂੰ ਸੁਣਦੇ ਵੀ ਹੋ, ਵੇਖਦੇ ਵੀ ਹੋ। ਤੇ ਸਾਥੀਓ, ਮੇਰੀ ਬੇਨਤੀ ਇਹੀ ਹੈ ਵੀ ਮੇਰੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਰਚਨਾਵਾਂ ਉੱਤੇ ਕਮੈਂਟਸ ਵੀ ਕਰੋ। ਕੁਛ ਪਤਾ ਲੱਗੇ ਵੀ ਇਹ ਰਚਨਾ ਚੰਗੀ ਆ, ਮਾੜੀ ਹੈ, ਜਾਂ ਕਿਸ ਤਰ੍ਹਾਂ ਦੇ ਤੁਹਾਡੇ ਵਿਚਾਰ ਨੇ। ਉਹ ਵਿਚਾਰਾਂ ਦੇ ਆਦਾਨ ਪ੍ਰਦਾਨ ਨਾਲ ਹੀ ਜਿਹੜਾ ਇਹ ਰਾਬਤਾ ਆਪਣਾ ਅੱਗੇ ਵਧੇਗਾ। ਤੇ ਲਓ, ਪੇਸ਼ ਹੈ ਇੱਕ ਕਵਿਤਾ ਮੇਰੀ। ਨਾ ਦੁੱਖ ਨੂੰ ਮਾੜਾ ਕਿਹਾ, ਨਾ ਖੁਸ਼ੀ ਨਾਲ ਮੋਹ ਵਧਾਇਆ, ਜੋ ਵੀ ਦੁਨੀਆ ਤੋਂ ਮਿਲ ਗਿਆ, ਚੁੰਮ ਮੱਥੇ ਨਾਲ ਲਾਇਆ। ਨਾ ਦੁੱਖ ਨੂੰ ਮਾੜਾ ਕਿਹਾ, ਨਾ ਖੁਸ਼ੀ ਨਾਲ ਮੋਹ ਵਧਾਇਆ, ਜੋ ਵੀ ਮਿਲ ਗਿਆ ਦੁਨੀਆ ਤੋਂ, ਚੁੰਮ ਮੱਥੇ ਨਾਲ ਲਾਇਆ। ਵਾਹ ਜੀ ਵਾਹ। ਬਹਾਰ ਆਈ ਪਤਝੜ ਹੰਢਾਈ, ਬਹਾਰ ਆਈ ਪਤਝੜ ਹੰਢਾਈ, ਪਿਆਰ ਕੀਤਾ ਮਿਲੀ ਜੁਦਾਈ। ਕਿਤੇ ਫੁੱਲ ਕਿਤੇ ਸੂਲਾਂ ਮਿਲੀਆਂ, ਹਰ ਇੱਕ ਰੁੱਤ ਜ਼ਿੰਦਗੀ ਨੇ ਵਿਖਾਈ। ਸਮੇਂ ਦੀ ਚੱਲਦੀ ਚੱਕਰੀ ਨੇ ਰੰਗ ਬੜੇ ਵਿਖਾਏ, ਖੁੱਲ੍ਹੇ ਭੇਦ ਆਪਣੇ ਤੇ ਗੈਰਾਂ ਦੇ, ਚਿਹਰੇ ਉੱਤੇ ਚਿਹਰੇ ਨਜ਼ਰ ਆਏ। ਟੁੱਟੇ ਸੁਪਨੇ ਮਰ ਗਏ ਚਾਅ, ਟੁੱਟੇ ਸੁਪਨੇ ਮਰ ਗਏ ਚਾਅ, ਨਾ ਬਹਿ ਮਾਤਮ ਮਨਾਇਆ। ਤੋਹਮਤਾਂ ਦੇ ਪੱਥਰ ਖਾ ਕੇ ਦਿਲ ਨੂੰ ਟੁੱਟਣ ਤੋਂ ਬਚਾਇਆ, ਦਿਲ ਨੂੰ ਟੁੱਟਣ ਤੋਂ ਬਚਾਇਆ। ਤੁਰਦੇ ਰਹੇ ਆਪਣੇ ਰਾਹ ਤੇ, ਨਾ ਜਾਲ ਭਰਮ ਦਾ ਬਣਾਇਆ। ਗੱਲਾਂ ਤਾਂ ਬਹੁਤ ਸੁਣਦੇ ਰਹੇ, ਭਰੋਸੇ ਤੇ ਮਨ ਨੂੰ ਟਿਕਾਇਆ। ਨਾ ਦੁੱਖ ਨੂੰ ਮਾੜਾ ਕਿਹਾ, ਨਾ ਖੁਸ਼ੀ ਨਾਲ ਮੋਹ ਵਧਾਇਆ, ਜੋ ਵੀ ਦੁਨੀਆ ਤੋਂ ਮਿਲ ਗਿਆ, ਚੁੰਮ ਮੱਥੇ ਨਾਲ ਲਾਇਆ, ਚੁੰਮ ਮੱਥੇ ਨਾਲ ਲਾਇਆ। ਸਾਥੀਓ, ਇਹ ਇੱਕ ਮੇਰੀ ਕਵਿਤਾ ਸੀ ਤੇ ਇੱਕ ਮੇਰੀ ਬੇਨਤੀ, ਉਹ ਜਿਹੜੀ ਮੈਂ ਹਰ ਵਾਰੀ ਤੁਹਾਡੇ ਨਾਲ ਕਰਦਾ ਵਾਂ, ਉਹ ਇਹ ਆ ਕਿ ਤੁਸੀਂ Vivek Sahitak Sansaar ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਇਹ ਜਿਹੜੀਆਂ ਪੰਜਾਬੀ ਦੀਆਂ ਕਵਿਤਾਵਾਂ ਵਾ, ਇਹ ਗੀਤ ਆ, ਇਹ ਮਾਂ ਬੋਲੀ ਪੰਜਾਬੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ, ਉਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ। ਧੰਨਵਾਦ ਜੀ, ਸ਼ੁਕਰੀਆ ਜੀ।